ਸੰਸਕਾਰ ਕਰ ਦਿੰਦੇ। ਇਹ ਸਾਰੀ ਕਹਾਣੀ ਤੁਹਾਡੇ ਸਾਹਮਣੇ ਹੈ, ਕਿਉਂਕਿ ਕਿਸੇ ਦਾ ਮਰਨ ਨੂੰ, ਇਸ ਦੁਨੀਆ ਤੋਂ ਜਾਣ ਨੂੰ ਜੀ ਨਹੀਂ ਕਰਦਾ। ਫਿਰ ਆਪਣੇ ਪੰਜਾਬੀ 'ਚ ਕਹਾਵਤ ਆ, ਆਪਣੀ ਖੁੰਡ ਚਰਚਾਵਾਂ ਹੁੰਦੀਆਂ, ਜਨਾਨੀ ਉੱਥੇ ਗਵਾਤੀ, ਜ਼ਮੀਨ ਇੱਥੇ ਗਵਾਤੀ। ਆਹ ਅਣਖ ਦੀ ਖਾਤਰ ਆਹ ਕੁਝ ਉਸ ਨੂੰ ਤਜਿੰਦਰ ਸਿੰਘ ਨੂੰ ਕਰਨਾ ਪਿਆ। ਆਪਾਂ ਉਦੋਂ ਦੇ ਕੁਝ ਰਹੇ ਹਾਂ ਵੀ ਪੜ੍ਹਿਆ ਲਿਖਿਆ ਵਿਅਕਤੀ ਸੀ, ਲੋਕਾਂ ਨੂੰ ਸੇਧ ਦੇਣ ਵਾਲਾ ਵਿਅਕਤੀ ਸੀ, ਲੋਕਾਂ ਦੇ ਅੱਗੇ ਜਾ ਕੇ ਕੰਮ ਕਰਨ ਵਾਲਾ ਵਿਅਕਤੀ ਸੀ। ਤੇ ਉਸ ਸਮੇਂ ਉਹ ਸਾਰਾ ਜਿਹੜਾ ਵਿਅਕਤੀਗਤ ਚੰਗਾਪਨ ਸੀ, ਉਸ ਵੇਲੇ ਖਤਮ ਹੋ ਗਿਆ, ਜਦੋਂ ਆਹ ਦੋ ਗੱਲਾਂ ਭਰਾਵੋ ਉਹਦੇ ਸਾਹਮਣੇ ਆ ਗਈਆਂ। ਜੇ ਜਿਉਂਦਾ ਵਾਪਸ ਆ ਜਾਂਦਾ, ਅਸੀਂ ਵੀ ਕਿਹਾ ਸੀ ਜਦੋਂ ਸਾਨੂੰ ਪਤਾ ਲੱਗਿਆ ਮਾੜਾ ਮੋਟਾ ਵੀ ਆਹ ਗੱਲਬਾਤ ਹੋ ਰਹੀ ਹੈ, ਉਹਦੇ ਨੌਜਵਾਨ ਸਾਥੀ ਬੈਠੇ ਨਾ, ਜਸਵਿੰਦਰ ਹੋਰੀ, ਗੁਰਵਿੰਦਰ ਹੋਰੀ, ਇਹਨਾਂ ਨੇ ਵੀ ਕਿਹਾ ਕਿ ਅਸੀਂ ਤੈਨੂੰ ਪੈਸੇ ਪਾ ਦਿੰਦੇ ਹਾਂ, ਟਿਕਟ ਕਰਾ ਕੇ ਆ ਜਾ, ਇੱਥੇ ਆ ਜਾ, ਇੱਥੇ ਤੂੰ ਇੰਨੀ ਕੁ ਰੋਟੀ ਕਮਾ ਸਕਦਾ, 30-35 ਹਜ਼ਾਰ ਰੁਪਏ ਤੂੰ ਬੈਂਕ ਚੋਂ ਲੈ ਸਕਦਾ, ਤੂੰ ਗੁਰੂ ਕਾਸ਼ੀ ਕਾਲਜ ਦੇ ਵਿੱਚ ਪ੍ਰੋਫੈਸਰ ਰਿਹਾ, ਤੂੰ ਉੱਥੋਂ ਕਮਾ ਸਕਦਾ ਹੈ, ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਖੜੂਗਾ, ਅਸੀਂ ਖੜਾਂਗੇ, ਨਗਰ ਖੜੂਗਾ, ਤੈਨੂੰ ਟੈਨਸ਼ਨ ਨਹੀਂ ਦਿੰਦੇ ਅਸੀਂ, ਆ ਜਾ। ਆਉਂਦਾ ਤਾਂ ਜੇ ਉਹਦੇ ਕੋਲੇ ਹੱਥ ਦੇ ਵਿੱਚ ਉਹ ਪਾਸਪੋਰਟ ਹੁੰਦਾ, ਉਹ ਕਾਗਜ਼ ਹੁੰਦੇ ਜਿਹੜੇ ਰਾਹੀਂ ਜਰੀਏ ਉਹਨੇ ਇੱਧਰ ਆਉਣਾ ਸੀ। ਮੈਂ ਬੇਨਤੀ ਕਰੂੰਗਾ ਕਿ ਸਾਰਾ ਆਪਣਾ ਮੀਡੀਆ ਬਾਈ ਜੀ ਆਏ ਨਾ ਵੱਖ-ਵੱਖ ਚੈਨਲਾਂ ਤੋਂ, ਤੇ ਆ ਚਾਹ ਪਾਣੀ 2 ਕੁ ਮਿੰਟ ਜਿਹੜਾ ਪਾਣੀ ਦੇ ਰਹੇ ਹੋ ਰੋਕ ਦਿਓ, ਆਪਾਂ ਨਾਅਰੇਬਾਜ਼ੀ ਕਰਨੀ ਹੈ। ਤੇ ਇਹਨਾਂ ਨੇ ਇਹ ਤੁਹਾਡਾ ਜਿਹੜਾ ਸਾਰਾ ਨਾਅਰੇਬਾਜ਼ੀ ਦੇ ਵਿੱਚ ਤੁਸੀਂ ਸਾਰਿਆਂ ਨੇ ਹੱਥ ਉੱਪਰ ਖੜੇ ਕਰਕੇ ਪ੍ਰਸ਼ਾਸਨ ਦੇ ਖਿਲਾਫ ਨਾਅਰੇ ਲਾਉਣੇ ਆ ਆਪਾਂ। 2 ਕੁ ਮਿੰਟ ਬਹਿ ਜਾਓ ਸਾਰੇ, ਉੱਚੀ ਆਵਾਜ਼ ਦੇ ਵਿੱਚ ਆਪਾਂ ਇਹ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾਉਣਾ। ਆ ਮੁੰਡੇ ਆ ਜਾਓ ਸਾਰੇ ਇੱਧਰ, ਵਿਚਾਲਾ ਜਿਹਾ ਭਰ ਦਿਓ ਬੱਲਿਆ। ਆ ਜਾਓ, ਖੜੋ, ਬੈਠੋ ਇੱਧਰ ਆ ਕੇ ਕਰਾਂ। ਕਿਤੇ ਵੀ ਨਹੀਂ ਦੁਖਦੇ, ਸਾਡੇ ਵਰਗੇ ਬਜ਼ੁਰਗਾਂ ਦਾ ਦੁਖਦੇ ਆ, ਬਜ਼ੁਰਗ ਤਾਂ ਬੈਠੇ ਆ ਪੱਲੀਆਂ ਤੇ, ਤੇ ਅਸੀਂ ਪਾਸੇ ਨਾ ਖੜੋ। ਅਸੀਂ ਉਸ ਨੂੰ ਪਿਆਰ ਕਰਨ ਵਾਲੇ ਵਿਅਕਤੀ ਆ, ਤਜਿੰਦਰ ਸਿੰਘ ਨੂੰ, ਸਾਡਾ ਪਿਆਰਾ ਵੀਰ ਸੀ। 5 ਮਿੰਟ ਨਾਅਰੇ ਲਾਵਾਂਗੇ ਆਪਾਂ, 5 ਮਿੰਟ ਪੂਰੇ ਇਸ ਪ੍ਰਸ਼ਾਸਨ ਦੇ ਖਿਲਾਫ ਆਪਾਂ ਨਾਅਰੇਬਾਜ਼ੀ ਕਰਨੀ ਆ। ਸਾਰਿਆਂ ਨੇ ਪੂਰੇ ਜੋਸ਼ ਹਵਾਸ ਦੇ ਵਿੱਚ ਲਾਉਣੇ ਨੇ, ਕਿਉਂਕਿ ਜੋਸ਼ ਹਵਾਸ ਤਾਂ ਆਪਣਾ ਖਤਮ ਹੋ ਚੁੱਕਿਆ, ਮੈਂ ਕਹਿ ਨਹੀਂ ਸਕਦਾ, ਕਿਉਂਕਿ ਬੜੇ ਲੰਮੇ ਦਿਨਾਂ ਬਾਅਦ ਪਰਿਵਾਰ ਇੱਕ ਆਸ ਲੈ ਕੇ ਬੈਠਾ ਸੀ ਵੀ 50-60 ਦਿਨ ਘਰੇ ਬੈਠੇ ਰਹੇ। ਆਪਾਂ ਨਾਅਰੇ ਲਾਈਏ ਜੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਮੌੜ ਥਾਣਾ ਮੁਰਦਾਬਾਦ!
ਮੌੜ ਡਿਪਟੀ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇਹਨਾਂ ਤੋਂ ਨਾ ਝਾਕ ਕਰੋ, ਇਹਨਾਂ ਤੋਂ ਨਾ ਝਾਕ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪਰਿਵਾਰ ਨੂੰ ਇਨਸਾਫ ਦਿਵਾਉਣ ਵਾਲੇ ਯੋਧ ਉਗਰਾਹੀ ਜਿੰਦਾਬਾਦ। ਪਰਿਵਾਰ ਨੂੰ ਇਨਸਾਫ ਦਿਵਾਉਣ ਵਾਲੀਆਂ ਜਥੇਬੰਦੀਆਂ ਜਿੰਦਾਬਾਦ। ਪਰਿਵਾਰ ਨੂੰ ਇਨਸਾਫ ਦਿਵਾਉਣ ਵਾਲੀਆਂ ਜਥੇਬੰਦੀਆਂ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੌੜ ਥਾਣਾ ਮੁਰਦਾਬਾਦ। ਮੌੜ ਡਿਪਟੀ ਮੁਰਦਾਬਾਦ। ਮੌੜ ਡਿਪਟੀ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ, ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ। ਬਹੁਤ ਬਹੁਤ।
ਆ ਗਲਾਸ ਉਰੇ ਫੜਾ ਦੇ।
ਇੱਥੇ ਰੱਖਿਓ, ਉੱਪਰ ਨਾ ਲੱਗੇ।
ਬਸ ਉੱਪਰ ਨਾ ਕਰੀ ਜਾਂ ਥੱਲੇ ਨੀਵੇਂ।
ਆਹ ਕਰਕੇ ਸਾਫ਼।
ਆ ਨੀਵਾਂ ਰੱਖੀ ਥੋੜਾ ਜਿਹਾ।
ਮੈਨੂੰ ਉੱਪਰ ਨਾ ਰੱਖੀ, ਥੱਲੇ ਰੱਖੀ।
ਪ੍ਰਧਾਨ ਜੀ, ਕਿਸ ਮਸਲੇ ਨੂੰ ਲੈ ਕੇ?
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਇਹ ਮਸਲਾ ਕੀ ਹੈ ਜੀ ਜਿਹੜਾ?
ਮਸਲਾ ਇਹ ਤਜਿੰਦਰ ਸਿੰਘ ਆ ਜੀ, ਜੋ ਕਿ ਯੂਕੇ ਗਿਆ ਹੋਇਆ ਸੀਗਾ ਤੇ ਉਹਨਾਂ ਦੀ ਪਹਿਲਾਂ ਧਰਮ ਪਤਨੀ ਮਨਜੀਤ ਕੌਰ ਉੱਥੇ ਗਈ ਹੋਈ ਸੀ। ਉਸ ਤੋਂ ਬਾਅਦ ਇਹ ਚਲਾ ਗਿਆ। ਮਤਲਬ ਕਹਿਣ ਦਾ ਭਾਵ ਕਿ ਮਨਜੀਤ ਕੌਰ ਨੇ ਇਹਨੂੰ ਰਿਸ਼ਤਾ ਨਹੀਂ ਅਪਣਾਉਣ ਤੇ ਕਿਹਾ ਵੀ ਜਿਹੜਾ ਇੱਥੇ ਤੇਰਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਤੇਰੇ ਨਾਲ ਮੇਰਾ ਰਿਸ਼ਤਾ ਸੀਗਾ ਪਤੀ ਪਤਨੀ ਵਾਲਾ, ਉਹ ਇੱਥੇ ਹੁਣ ਹੈ ਨਹੀਂ। ਇੱਥੇ ਮੈਂ ਕਿਸੇ ਹੋਰ ਆਸ਼ਕ ਦੇ ਨਾਲ ਰਹਿ ਰਹੀ ਹਾਂ, ਜਿਹਦਾ ਨਾਂ ਲਵਪ੍ਰੀਤ ਸਿੰਘ ਹੈ, ਜਿਹਦਾ ਪਿੰਡ ਬਿਸ਼ਨੰਦੀ ਹੈ, ਉਹਦੇ ਨਾਲ ਰਹਿ ਰਹੀ ਹਾਂ, ਤੇਰੇ ਨਾਲ ਹੁਣ ਮੇਰਾ ਕੋਈ ਲੈਣਾ ਦੇਣਾ ਨਹੀਂ। ਪਰ ਇਸ ਬੱਚੇ ਨੇ ਸਾਡੇ ਨੇ, ਸਮਾਜ ਦੀ ਸੇਵਾ ਕਰਨ ਵਾਲਾ ਸਮਾਜ ਸੇਵੀ, ਉਹ ਹੋਣਹਾਰ ਬੱਚਾ ਸਾਡਾ ਤਜਿੰਦਰ ਸਿੰਘ, ਫੇਰ ਵੀ ਆਪਣੇ ਮਨ ਦੇ ਭੁਲੇਖੇ ਛੱਡ ਕੇ ਇੱਥੋਂ ਚਲਾ ਗਿਆ ਕਿ ਮੈਂ ਆਪਣੀ ਪਤਨੀ ਨੂੰ ਉੱਥੇ ਜਾ ਕੇ ਨਾਲ ਜੋੜ ਲਾਂਗਾ, ਆਪਣੇ ਕੰਨੀ ਕਰ ਲਾਂਗਾ ਤੇ ਮੈਂ ਉਹਨੂੰ ਕਿਸੇ ਉਧਰ ਨਹੀਂ ਉਹ ਕਰਨ ਦਿੰਦਾ, ਆਪਣੇ ਨਾਲ ਸੈਟੀਸਫਾਈ ਕਰਕੇ ਆਪਣੀ ਉਹੀ ਜਿਹੜੀ ਇੱਥੇ ਜ਼ਿੰਦਗੀ ਜਿਉ ਰਿਹਾ ਉੱਥੇ ਜਿਉਵਾਂਗਾ। ਪਰ ਉਹਨੇ ਇੱਥੇ ਜਦੋਂ ਜਾਣਾ ਸੀਗਾ, ਇੱਕ ਦਿਨ ਪਹਿਲਾਂ ਮੈਸੇਜ ਕਰਤਾ ਕਿ ਮੈਂ ਇੱਥੇ ਲਵਪ੍ਰੀਤ ਦੇ ਨਾਲ ਰਹਿ ਰਹੀ ਹਾਂ, ਤੈਨੂੰ ਇੱਥੇ ਆਉਣ ਦੀ ਲੋੜ ਨਹੀਂ, ਤੂੰ ਆਪਦਾ ਇੱਥੇ ਕੰਮ ਕਰ। ਇੰਨੀਆਂ ਉਮੀਦਾਂ ਦੇ ਨਾਲ ਉੱਥੇ ਚਲਾ ਗਿਆ। ਉੱਥੇ ਲੈਣ ਵਾਸਤੇ ਜਦੋਂ ਫਲਾਈਟ ਤੋਂ ਲੈ ਕੇ ਜਾਣਾ ਸੀਗਾ, ਉੱਥੋਂ ਤੱਕ ਦੇ ਪੈਸੇ ਵੀ ਤਜਿੰਦਰ ਸਿੰਘ ਤੋਂ 40,000 ਰੁਪਈਆ ਉਸ ਗੱਡੀ ਦਾ ਖਰਚਾ ਤਜਿੰਦਰ ਸਿੰਘ ਨੇ ਤੁਰਤ ਇੱਥੋਂ ਜਾਣ ਵੇਲੇ ਪਾਇਆ। ਲੱਖਾਂ ਦਾ ਕਰਜ਼ਾ ਸਿਰ ਕਰਵਾ ਕੇ, ਲੱਖਾਂ ਦਾ ਕਰਜ਼ਾ ਆਪਣੇ ਪੈਸੇ ਆਪਣੇ ਉਧਰ ਲਿਜਾ ਕੇ ਸਾਨੂੰ ਨਾ ਤਾਂ ਇੱਥੋਂ ਦਾ ਸਾਡਾ ਪੁੱਤ ਰਿਹਾ, ਨਾ ਹੀ ਸਾਡੇ ਕੋਲ ਸਾਡੀ ਨੂੰਹ ਰਹੀ, ਨਾ ਸਾਡੇ ਕੋਲ ਸਾਡੀ ਜ਼ਮੀਨ ਰਹੀ, ਨਾ ਸਾਡੇ ਕੋਲ ਸਾਡਾ ਧਨ ਰਿਹਾ। ਉਹ ਸਾਰਾ ਕੁਝ ਉਧਰ ਜਾ ਕੇ 4-5 ਮਹੀਨਿਆਂ ਦੇ ਵਿੱਚ ਤਜਿੰਦਰ ਸਿੰਘ ਨੂੰ ਮਰਨ ਲਈ ਮਜਬੂਰ ਕਰਤਾ। ਹਰ ਪੀੜ੍ਹੀ ਤੇ, ਹਰ ਗੱਲ ਤੇ ਉਹਨਾਂ ਨਾਲ ਟੋਕਾ ਟਾਕੀ ਕਰਨੀ, ਉਹਦੇ ਨਾਲ ਲੜਨਾ, ਲੜਾਈ ਝਗੜਾ ਕਰਨਾ। ਉਹਦੀਆਂ ਫੋਟੋਆਂ ਜੋ ਤਜਿੰਦਰ ਸਿੰਘ ਨੇ ਉਸ ਕਮਰੇ ਦੇ ਵਿੱਚ ਗਿਆ ਤੇ ਫੋਟੋਆਂ ਦੇਖੀਆਂ, ਉਹਦੇ ਨਾਲ ਉਸ ਨੰਗਤਾ ਦੇ ਨਾਲ ਫੋਟੋਆਂ ਲੱਗੀਆਂ ਹੋਈਆਂ ਜਿਹੜੀਆਂ ਅਸੀਂ ਤੁਹਾਨੂੰ ਕੈਮਰੇ ਤੇ ਦੱਸ ਵੀ ਨਹੀਂ ਸਕਦੇ। ਉਹ ਤੁਸੀਂ ਵੇਖੀਆਂ ਵੀ ਹੋਣਗੀਆਂ, ਐਡੀਆਂ ਨੇੜੇ ਤੋਂ ਹੋ ਕੇ ਉਹਨੇ ਜੱਫੀਆਂ ਪਾ ਕੇ ਉਸ ਬੱਚੇ ਦੇ ਨਾਲ, ਬੰਦੇ ਨਾਲ ਫੋਟੋਆਂ ਕੀਤੀਆਂ, ਜਿਹੜੀਆਂ ਕਿ ਤਜਿੰਦਰ ਸਿੰਘ ਦੇ ਨਾਲ ਕਦੇ ਵੀ ਨਹੀਂ ਕੀਤੀ ਹੋਣੀ। ਉਹਨੂੰ ਆਪਣਾ ਪਤੀ ਮੰਨਿਆ, ਉਹਨੂੰ ਆਪਣੇ ਬੈੱਡ ਤੇ ਉਹਦੇ ਨਾਲ ਪੈਂਦੀ ਰਹੀ, ਉਹਨੂੰ ਫਰਸ਼ ਤੇ ਪਾਉਂਦੀ ਰਹੀ।
ਅੱਜ ਧਰਨਾ ਕਿਸ ਮੰਤਵ ਵਾਸਤੇ ਲਾਇਆ?
ਅੱਜ ਧਰਨਾ ਪ੍ਰਸ਼ਾਸਨ ਦੇ ਕੋਲ ਅਸੀਂ ਸਾਰਾ ਪਰਿਵਾਰ, ਪਿੰਡ ਵਾਸੀ ਆਉਂਦੇ ਰਹੇ ਕਿ ਇਸ ਬੇਸ ਤੇ ਪਰਚਾ ਬਣਦਾ, ਪਰਿਵਾਰ ਦੇ ਉੱਪਰ ਪਰਚਾ ਕੱਟਿਆ ਜਾਵੇ, ਉੱਧਰਲੀ ਸਰਕਾਰ ਨੂੰ ਪੁਰਜ਼ੋਰ ਅਪੀਲ ਕੀਤੀ ਜਾਵੇ ਕਿ ਉਹਨੂੰ ਡਿਪੋਰਟ ਕਰਕੇ ਇੱਧਰ ਭੇਜਿਆ ਜਾਵੇ। ਇਹਨੇ ਪ੍ਰਸ਼ਾਸਨ ਨੇ ਇੱਕੋ ਹੀ ਜਵਾਬ ਸਾਨੂੰ ਦਿੰਦੇ ਰਹੇ ਕਿ ਅਸੀਂ ਪਰਚਾ ਕੱਟ ਨਹੀਂ ਸਕਦੇ, ਇਹ ਪਰਚਾ ਬਣਦਾ ਨਹੀਂ, ਇਹ ਉੱਧਰਲੀ ਸਰਕਾਰ ਦਾ ਬਣਦਾ ਹੈ। ਇਸ ਕਰਕੇ ਅਸੀਂ ਚੁੱਪ ਕਰਕੇ ਥੱਕ ਹਾਰ ਕੇ ਘਰੇ ਬੈਠ ਗਏ।
ਹੁਣ ਪਰਚਾ ਕੱਟਿਆ ਨਹੀਂ ਗਿਆ ਇੱਥੇ ਜੀ?
ਪਰਚਾ ਕੱਟਿਆ ਗਿਆ ਜੀ, ਪਰਚਾ ਕੱਟਿਆ ਗਿਆ ਪਰਸੋਂ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਡੈੱਡ ਬੋਡੀ ਤਜਿੰਦਰ ਸਿੰਘ ਦੀ ਭਾਰਤ ਆਉਣੀ ਹੈ, ਉਦੋਂ ਸਰਕਾਰ ਨੂੰ, ਇਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਬਣੀ। ਉਦੋਂ ਪਰਿਵਾਰ ਨੂੰ ਸੱਦਿਆ। ਪਰਚਾ ਕੱਟਣ ਤੇ ਕਿੰਨਾ ਸਮਾਂ ਲੱਗਿਆ? 7 ਘੰਟੇ। ਪਰਿਵਾਰ ਨੂੰ ਜਲੀਲ ਕੀਤਾ ਗਿਆ। ਫਾਦਰ ਸਾਹਿਬ ਨੇ, ਸਾਡੇ ਚਾਚਾ ਜੀ ਨੇ ਡੈੱਡ ਬੋਡੀ ਲੈਣ ਵਾਸਤੇ ਜਾਣਾ ਸੀ, ਉਹ ਇਹਨਾਂ ਨੇ ਦੇਖਿਆ ਨਹੀਂ।
ਕਿੰਨੇ ਜਣਿਆਂ ਦਾ ਪਰਚਾ ਦਰਜ ਹੋਇਆ ਜੀ?
ਪਰਚਾ ਜੀ ਸੱਤ ਜਣਿਆਂ ਦੇ ਪਰਚਾ ਦਰਜ ਹੋਇਆ, ਜਿਹੜੇ ਤਿੰਨ ਉੱਧਰ ਨੇ, ਚਾਰ ਇੱਧਰ ਬੈਠੇ ਨੇ।
ਉਹਨਾਂ ਨੂੰ ਹਜੇ ਤੱਕ ਇਹਨਾਂ ਨੇ ਅਰੈਸਟ ਨਹੀਂ ਕੀਤਾ। ਕੱਲ੍ਹ ਡੈੱਡ ਬੋਡੀ ਪਿੱਛੇ ਵੀ ਸਾਡੇ ਨਾਲ ਉਹ ਖੱਜਲ ਖੁਆਰੀ ਪ੍ਰਸ਼ਾਸਨ ਨੇ ਕੀਤੀ ਹੈ ਵੀ ਜਿਹੜੀ ਕੋਈ ਨਿੰਦਣਯੋਗ ਤਾਂ ਕੀ, ਅਸੀਂ ਇਹ ਨਿੰਦਣਯੋਗ ਹੈ। ਘਰ ਤੱਕ ਢਾਉਣ ਤੱਕ ਗਏ ਪਰਿਵਾਰ ਨੂੰ। ਫਿਰ ਉੱਥੇ ਸਾਡੇ ਪਿੰਡ ਦੇ ਆਗੂ, ਕਿਸਾਨ ਜਥੇਬੰਦੀਆਂ, ਪਿੰਡ ਦੇ ਨੌਜਵਾਨ ਵੀਰ ਜਿਹੜੇ ਤਜਿੰਦਰ ਸਿੰਘ ਨੂੰ ਪਿਆਰ ਕਰਦੇ ਸੀ, ਇਕੱਠੇ ਹੋਏ। ਫਿਰ ਪ੍ਰਸ਼ਾਸਨ ਬਰੰਗ ਅਸੀਂ ਵਾਪਸ ਮੁੜਿਆ ਨਹੀਂ। ਪ੍ਰਸ਼ਾਸਨ ਨੇ ਇੰਨਾ ਤੱਕ ਸਾਡੇ ਨਾਲ ਧੱਕਾ ਕੀਤਾ ਜਿਹੜਾ ਕਦੇ ਨਾ ਸੁਣਿਆ ਸੀ ਤੇ ਨਾ ਦੇਖਿਆ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੰਗ ਅਸੀਂ ਇਹ ਕਰਦੇ ਹਾਂ ਜੀ, ਜੋ ਕਰਜ਼ਾ ਪਰਿਵਾਰ ਨੇ ਚੱਕ ਕੇ ਲਾਇਆ, ਜ਼ਮੀਨ ਵੇਚ ਕੇ ਲਾਇਆ, ਉਹ ਭਰਪਾਈ ਸਾਡੀ ਉਸ ਪਰਿਵਾਰ ਤੋਂ ਬਾਹਰ ਬੈਠੇ ਉਹ ਪਰਿਵਾਰ ਤੋਂ ਕਰਵਾਈ ਜਾਵੇ। ਜਿਹੜੇ ਬੰਦਿਆਂ ਦੇ ਪਰਚਾ ਦਰਜ ਹੋਇਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਸਾਡਾ ਤਜਿੰਦਰ ਸਿੰਘ ਤਾਂ ਵਾਪਸ ਆਉਂਦਾ ਨਹੀਂ, ਉਹ ਤਾਂ ਪੂਰਾ ਹੋਵੇ, ਉਹਨਾਂ ਦਾ ਪਰਚਾ ਹੋਵੇ ਜੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਪਰਚਾ ਤਾਂ ਹੋ ਗਿਆ ਮੰਨ ਲਓ, ਕਹਿੰਦੇ ਕੱਲ੍ਹ ਸਾਨੂੰ ਇਹ ਵੀ ਕਿਹਾ ਗਿਆ ਸੱਚ ਵੀ ਜਿਹੜਾ ਪਰਚਾ ਦਿੱਤਾ, ਜੇ ਤੁਸੀਂ ਸਾਨੂੰ ਡੈੱਡ ਬੋਡੀ ਨਾ ਦਿੱਤੀ ਹਸਪਤਾਲ ਚ ਲਿਜਾਣ ਵਾਸਤੇ, SHO ਕਹਿੰਦੇ ਇਹ ਅਸੀਂ ਖਾਰਜ ਕਰਾਂਗੇ। ਇੱਥੋਂ ਤੱਕ ਕਿਹਾ ਗਿਆ। ਇੱਕ ਪਰਚਾ ਕੀਤਾ, ਇੱਕ ਖਾਰਜ ਕਰਨ ਦੀ ਧਮਕੀ ਦਿੱਤੀ ਗਈ। ਤਾਂ ਸਾਨੂੰ ਤਾਂ ਫਿਰ ਅਸੀਂ ਧਰਨਾ ਲਾਉਣਾ ਹੀ ਸੀਗਾ ਜੀ। ਸਾਨੂੰ ਤਾਂ ਇਹ ਵੀ ਡਰ ਹੋ ਗਿਆ ਵੀ ਜਦੋਂ ਕੀਤਾ ਪ੍ਰਸ਼ਾਸਨ ਨੇ ਧਰਨਾ ਲਾਉਣਾ ਪਿਆ, ਸਾਨੂੰ ਮਜਬੂਰੀ ਬਣ ਗਈ ਵੀ ਜਿਹੜਾ ਪਹਿਲਾਂ ਪਰਚਾ ਕੀਤਾ ਉਹ ਵੀ ਨਾ ਗਲਤ ਕਰਕੇ ਕੱਟ ਦੇਣ, ਉਹਨਾਂ ਨੂੰ ਪਾਸੇ ਕਰ ਦੇਣ। ਤੇ ਤਾਂ ਅਸੀਂ ਮਜਬੂਰ ਹੋ ਕੇ ਦੁੱਖ ਦੇ ਢਿੱਡ ਦੇ ਵਿੱਚ ਦੁੱਖ ਪੀੜ ਧਰ ਲੈ ਕੇ ਅਸੀਂ ਤਾਂ ਇਹ ਗੱਲ ਸੀ ਵੀ ਤਜਿੰਦਰ ਸਿੰਘ ਦੀ ਡੈੱਡ ਬੋਡੀ ਆਊਗੀ, ਸੰਸਕਾਰ ਕੀਤਾ ਜਾਊਗਾ, ਤੇ ਪਰ ਉਹ ਨਾ ਹੋਇਆ। ਉਹ ਗੱਲਾਂ ਸਾਡੀਆਂ ਹੋਈਆਂ ਨਹੀਂ। ਅੱਜ ਤਾਂ ਧਰਨਾ ਲਾਉਣਾ ਪਿਆ, ਤਾਂ ਦੁੱਖ ਲੈ ਕੇ ਇੱਥੇ ਆਏ ਆ। ਅਜੇ ਦੁੱਖ ਸੁਣਿਆ ਜਾਊ, ਕੀ ਹੁੰਦਾ ਇਹ ਅਗਲੀ ਕਾਰਵਾਈ ਆ, ਕਿਸਾਨ ਜਥੇਬੰਦੀ ਸਾਡੇ ਦੱਸਣਗੀਆਂ। ਤੇ ਤੁਹਾਡਾ ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਗੱਲ ਨੂੰ ਅੱਗੇ ਵੀ ਰੱਖਿਆ, ਹੁਣ ਵੀ ਰੱਖੋਗੇ। ਤੁਹਾਡੇ ਤੋਂ ਇਹੀ ਉਮੀਦ ਆ ਕਿ ਪਰਿਵਾਰ ਦੇ ਨਾਲ ਤੁਸੀਂ ਸਾਡਾ ਦੁੱਖ ਸਾਂਝਾ ਕਰਨ ਵਾਸਤੇ ਆਏ ਹੋ। ਤੁਹਾਡਾ ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ।